ਪਿਆਰੇ ਸਰੋਤਿਓ, ਮੈਂ Dr Malkeet Singh patti ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਗੱਲ ਕਰਾਂਗੇ ਜਦੋਂ ਸਾਡੇ ਸਰੀਰ ਦੇ ਅੰਦਰ ਖੂਨ ਦੀਆਂ ਨਾੜੀਆਂ ਦੇ ਵਿੱਚ ਖੂਨ ਦਾ ਜਿਹੜਾ ਸਰਕੂਲੇਸ਼ਨ ਆ, ਸੰਚਾਰ, ਬਲੱਡ ਸਰਕੂਲੇਸ਼ਨ ਖਰਾਬ ਹੋ ਜਾਂਦਾ ਤੇ ਉਹਦੇ ਚੇਤਾਵਨੀ ਚਿੰਨ੍ਹ ਕਿਹੜੇ ਹਨ। ਜਦੋਂ ਸਾਡੇ ਸਰੀਰ ਨੂੰ ਪੂਰਾ ਖੂਨ ਨਹੀਂ ਮਿਲਦਾ, ਖੂਨ ਦੀਆਂ ਨਾੜੀਆਂ ਦਾ ਖਰਾਬ ਹੋਣ ਕਰਕੇ, ਉਹਨਾਂ ਦੇ ਵਿੱਚ ਪਲੇਕ ਬਣਨ ਕਰਕੇ, ਤਾਂ ਕਿਹੜੇ ਕਿਹੜੇ ਚੇਤਾਵਨੀ ਚਿੰਨ੍ਹ ਹੁੰਦੇ ਹਨ। ਹੁਣ ਖਰਾਬ ਸਰਕੂਲੇਸ਼ਨ ਜਾਂ ਇਹਨੂੰ ਅਸੀਂ ਪੈਰੀਫਰਲ ਆਰਟਰੀ ਡਿਸੀਜ਼ ਬੋਲਦੇ ਹਾਂ। ਆਮ ਤੌਰ 'ਤੇ ਕੀ ਹੁੰਦਾ ਕਿ ਸਾਡੀਆਂ ਧਮਨੀਆਂ ਦੀਆਂ ਆਰਟਰੀਜ਼ ਦੇ ਵਿੱਚ ਪਲੇਕ ਦੇ ਬਣ ਜਾਂਦੀ ਹੈ ਜਾਂ ਪਲੇਕ ਦਾ ਨਿਰਮਾਣ ਹੋ ਜਾਂਦਾ, ਬਿਲਡਅਪ ਹੋ ਜਾਂਦੀ ਹੈ। ਉਹਦੇ ਨਤੀਜੇ ਵਜੋਂ ਉਹ ਜਿਹੜੀਆਂ ਆਰਟਰੀਜ਼ ਦਾ ਲਿਊਮਨ ਹੁੰਦਾ, ਅੰਦਰੂਨੀ ਉਹਦਾ ਹਿੱਸਾ ਜਿਹੜਾ ਵਾਲ ਹੈ, ਉਹ ਟਾਈਟ ਵੀ ਹੋ ਜਾਂਦੀ ਹੈ ਅਤੇ ਸਖਤ ਵੀ ਹੋ ਜਾਂਦੀ ਹੈ, ਜਿਸ ਦਾ ਕਰਕੇ ਫਿਰ ਪੂਰਾ ਖੂਨ ਦੌਰਾ ਨਹੀਂ ਕਰਦਾ, ਸਰਕਲ ਨਹੀਂ ਕਰਦਾ। ਅਤੇ ਜਿੱਥੇ ਜਿੱਥੇ ਫਿਰ ਉਹ ਖੂਨ ਲੈ ਕੇ ਜਾਣਾ ਹੁੰਦਾ, ਜਦੋਂ ਆਕਸੀਜਨ ਵਾਲਾ ਜਾਂ ਹੋਰ ਪੌਸ਼ਟਿਕ ਤੱਤ ਪੂਰੀ ਮਾਤਰਾ ਦੇ ਵਿੱਚ ਨਹੀਂ ਮਿਲਦੇ ਸਾਡੇ ਸਰੀਰ ਦੇ ਅਲੱਗ-ਅਲੱਗ ਹਿੱਸਿਆਂ ਨੂੰ, ਤਾਂ ਉਹਦੇ ਨਾਲ ਫਿਰ ਸਰੀਰ ਦੇ ਵਿੱਚ ਤਕਲੀਫ ਆਉਣੀ ਸ਼ੁਰੂ ਹੋ ਜਾਂਦੀ ਹੈ। ਔਰਗਨ ਕਈ ਵਾਰੀ ਡੈਮੇਜ ਵੀ ਬਾਅਦ ਦੇ ਵਿੱਚ ਹੋ ਜਾਂਦੇ ਆ, ਜਦੋਂ ਉਹ ਧਮਨੀਆਂ ਪਲੇਕ ਦੇ ਕਾਰਨ ਤੰਗ ਹੋ ਜਾਂਦੀਆਂ ਨੇ, ਕਿਉਂਕਿ ਇਸ ਨਾਲ ਪੂਰੇ ਸਰੀਰ ਵਿੱਚ ਆਕਸੀਜਨ ਅਤੇ ਹੋਰ ਜਿਹੜਾ ਪੌਸ਼ਟਿਕ ਤੱਤ ਸਾਡੇ ਖੂਨ ਨੇ ਲੈ ਕੇ ਜਾਣੇ ਹੁੰਦੇ, ਉਹਨਾਂ ਦੇ ਵਿੱਚ ਵਿਘਨ ਪੈ ਜਾਂਦਾ, ਰੁਕਾਵਟ ਪੈ ਜਾਂਦੀ ਹੈ। ਅਤੇ ਖਰਾਬ ਸਰਕੂਲੇਸ਼ਨ ਦੇ ਕਾਰਨ ਇਹ ਸਾਡੇ ਹੱਥਾਂ, ਪੈਰਾਂ ਜਾਂ ਸਰੀਰ ਦੇ ਕਈਆਂ ਹੋਰ ਹਿੱਸਿਆਂ ਨੂੰ ਪ੍ਰਭਾਵਿਤ ਕਰ ਦਿੰਦਾ। ਐਵਨ ਕਿ ਟਾਈਮ ਪਾ ਕੇ ਦਿਲ ਵੀ ਪ੍ਰਭਾਵਿਤ ਹੋ ਜਾਂਦਾ, ਸਾਡਾ ਬ੍ਰੇਨ ਵੀ, ਲੰਗਸ ਵੀ, ਜਾਂ ਸਾਡੇ ਸਰੀਰ ਦੇ ਗੁਰਦੇ ਵੀ, ਅੱਖਾਂ ਵੀ, ਸਾਰਿਆਂ ਦੇ ਉੱਪਰ ਬੁਰਾ ਅਸਰ ਪੈ ਜਾਂਦਾ ਅਤੇ ਜਿਹਦੇ ਨਾਲ ਫਿਰ ਕਾਫੀ ਹੱਦ ਤੱਕ ਸੀਰੀਅਸ ਡਿਸੀਜ਼ ਆ ਜਾਂਦੀ ਹੈ। ਹੁਣ ਸਭ ਤੋਂ ਪਹਿਲਾਂ ਇਹਦੀ ਕੀ ਨਿਸ਼ਾਨੀ ਹੁੰਦੀ ਹੈ ਕਿ ਲੱਤਾਂ ਬਾਹਾਂ ਦੇ ਵਿੱਚ ਕੜਵੱਲਾਂ ਪੈ ਜਾਂਦੀਆਂ, ਬੜੇ ਕਰੈਂਪਸ ਪੈਂਦੇ ਨੇ, ਦਰਦ ਹੁੰਦੀ ਹੈ, ਬਹੁਤ ਜ਼ਿਆਦਾ ਦਰਦ ਇੱਕਦਮ ਹੁੰਦੀ ਹੈ, ਕੁਝ ਸਮੇਂ ਲਈ ਰੁਕ ਵੀ ਜਾਂਦੀ ਹੈ। ਹੁਣ ਖਰਾਬ ਖੂਨ ਦਾ ਜਦੋਂ ਸਰਕੂਲੇਸ਼ਨ ਹੁੰਦਾ ਤਾਂ ਸਭ ਤੋਂ ਆਮ ਲੱਛਣਾਂ ਵਿੱਚੋਂ ਇੱਕ ਲੱਛਣ ਹੁੰਦਾ ਕੜਵੱਲ ਜਾਂ ਮਸਲ ਦੇ ਵਿੱਚ ਇੱਕਦਮ ਸਵੀਅਰ ਪੇਨ, ਚਾਹੇ ਉਹ 2 ਸੈਕਿੰਡ ਵਾਸਤੇ ਵੀ ਹੋ ਸਕਦੀ ਹੈ, ਜਿਹਨੂੰ ਅਸੀਂ ਕਈ ਵਾਰੀ ਸੀਰੀਅਸ ਨਹੀਂ ਲੈਂਦੇ। ਇਹ ਲੱਛਣ ਰੁਕ ਰੁਕ ਕੇ, ਜਿਸ ਨੂੰ ਅਸੀਂ ਕਈ ਵਾਰੀ ਉਹ ਰੁਕ ਰੁਕ ਕੇ ਨਾ ਕਲੋਡੀਕੇਸ਼ਨ ਜਿਹੜਾ ਉਹ ਵੀ ਕਹਿ ਦਿੰਦੇ ਹਾਂ। ਹੁਣ ਧਮਨੀਆਂ ਦੇ ਵਿੱਚ, ਖਾਸ ਕਰਕੇ ਹੇਠਲੇ ਸਰੀਰ ਵਿੱਚ ਖੂਨ ਦੇ ਪ੍ਰਵਾਹ ਦੇ ਵਿੱਚ ਰੁਕਾਵਟ ਕਾਰਨ ਹੁੰਦਾ, ਸਾਡੇ ਜਿਹੜੇ ਲੋਅਰ ਪਾਰਟ ਹੈ।
ਹੱਥਾਂ ਪੈਰਾਂ ਦਾ ਸੁੰਨ ਹੋ ਜਾਣਾ, ਕਮਜ਼ੋਰੀ ਤੇ ਸੋਜ। ਕੁਝ ਲੋਕਾਂ ਨੂੰ ਜਿਨ੍ਹਾਂ ਦੇ ਖੂਨ ਦਾ ਸੰਚਾਰ ਘੱਟ ਹੁੰਦਾ, ਉਹਨਾਂ ਨੂੰ ਵਿੱਚ ਜਿਵੇਂ ਐਥਰੀਓਸਕਲੋਰੋਸਿਸ ਬਣ ਜਾਂਦੀ ਹੈ, ਧਮਨੀਆਂ ਦਾ ਸਖਤ ਹੋਣਾ, ਉਹਦੇ ਕਾਰਨ ਸੁੰਨ ਹੋਣਾ, ਕਮਜ਼ੋਰੀ ਜਾਂ ਸੋਜਾਂ ਵੀ ਸਰੀਰ 'ਤੇ ਪਈਆਂ ਮਹਿਸੂਸ ਹੁੰਦੀਆਂ ਨੇ, ਕਿਉਂਕਿ ਪਲੇਕ ਜਿਹੜੀ ਉਹ ਬੜੀ ਸਖਤ ਹੁੰਦੀ ਹੈ ਅਤੇ ਧਮਨੀਆਂ ਨੇ ਜਿਹੜੀਆਂ ਆਰਟਰੀਜ਼, ਉਹਨਾਂ ਦੀ ਲਚਕ ਘੱਟ ਜਾਂਦੀ ਹੈ ਅਤੇ ਉਹ ਤੰਗ ਹੋ ਜਾਂਦੀਆਂ, ਜਿਸ ਨਾਲ ਪੂਰੇ ਸਰੀਰ ਵਿੱਚ ਆਕਸੀਜਨ ਅਤੇ ਹੋਰ ਜਿਹੜੇ ਪੌਸ਼ਟਿਕ ਤੱਤ ਹੁੰਦੇ ਆ, ਉਹ ਘੱਟ ਜਾਂਦੇ ਆ ਅਤੇ ਜਿਹਦਾ ਕਰਕੇ ਫਿਰ ਇਹ ਮੁਸ਼ਕਿਲ ਆਉਂਦੀ ਹੈ। ਥਕਾਵਟ ਅਤੇ ਠੰਡ ਮਹਿਸੂਸ ਹੁੰਦੀ ਹੈ। ਘੱਟ ਖੂਨ ਸੰਚਾਰ ਥਕਾਵਟ ਜਾਂ ਠੰਡ ਦਾ ਕਾਰਨ ਵੀ ਬਣ ਜਾਂਦਾ। ਉਸ ਏਰੀਆ, ਮਤਲਬ ਹੱਥਾਂ ਨੂੰ ਜਾਂ ਲੱਤਾਂ ਨੂੰ ਜਾਂ ਪੈਰਾਂ ਨੂੰ, ਜਿੱਥੇ ਵੀ ਖੂਨ ਦਾ ਸਰਕਲ ਘੱਟ ਜਾਂਦਾ ਤਾਂ ਉੱਥੇ ਠੰਡ ਲੱਗਦੀ ਹੈ ਅਤੇ ਕੜੌਲਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਅਤੇ ਥੱਕਿਆ ਮਹਿਸੂਸ ਹੁੰਦਾ, ਉਹ ਸੁੰਨ ਹੋ ਜਾਂਦਾ ਏਰੀਆ। ਖਾਸ ਕਰਕੇ ਸਾਡੇ ਹੱਥ ਜਾਂ ਪੈਰਾਂ ਵਰਗੇ ਜਿਹੜੇ ਅੰਗ ਨੇ, ਉਹ ਤੁਹਾਨੂੰ ਆਮ ਸਰੀਰ ਨਾਲ ਉਹ ਠੰਡੇ ਨਜ਼ਰ ਆਉਣਗੇ, ਕਿਉਂਕਿ ਆਕਸੀਜਨ ਅਤੇ ਪੌਸ਼ਟਿਕ ਤੱਤਾਂ ਨਾਲ ਭਰਪੂਰ ਜਦੋਂ ਖੂਨ ਦੀ ਘਾਟ ਕਾਰਨ ਮਸਲ ਜਲਦੀ ਥੱਕ ਜਾਂਦੇ ਹੈ ਅਤੇ ਥਕਾਵਟ ਦੀਆਂ ਭਾਵਨਾਵਾਂ, ਯਾਨੀ ਕਿ ਥਕਾਵਟ ਤੁਹਾਨੂੰ ਮਹਿਸੂਸ ਜਲਦੀ ਹੋਣ ਲੱਗ ਜਾਂਦੀ ਹੈ। ਅਤੇ ਖੂਨ ਦੇ ਪ੍ਰਵਾਹ ਵਿੱਚ ਕਮੀ ਦਾ ਮਤਲਬ ਹੈ ਕਿ ਸਰੀਰ ਦੇ ਤਾਪਮਾਨ ਵਿੱਚ ਘੱਟ ਖੂਨ ਪੂਰੇ ਸਰੀਰ ਵਿੱਚ ਯਾਤਰਾ ਕਰਦਾ, ਯਾਨੀ ਕਿ ਟੈਂਪਰੇਚਰ ਵੀ ਉਹਦਾ ਲੋ ਹੋ ਜਾਂਦਾ ਉੱਥੇ। ਇਸ ਨਾਲ ਘੱਟ ਖੂਨ ਦੇ ਪ੍ਰਵਾਹ ਵਾਲੇ ਖੇਤਰ ਠੰਡੇ ਮਹਿਸੂਸ ਹੁੰਦੇ ਆ। ਜਿੱਥੇ ਯਾਨੀ ਕਿ ਖੂਨ ਦਾ ਦੌਰਾ ਘੱਟ ਗਿਆ, ਉਹ ਠੰਡਾ ਮਹਿਸੂਸ ਹੋਏਗਾ। ਚਮੜੀ ਦਾ ਰੰਗ ਬਦਲ ਜਾਣਾ। ਸਰੀਰ ਦੇ ਕੁਝ ਹਿੱਸਿਆਂ ਵਿੱਚ ਜਦੋਂ ਆਕਸੀਜਨ ਨਾਲ ਭਰਪੂਰ ਖੂਨ ਦੀ ਘਾਟ ਹੁੰਦੀ ਹੈ, ਉਹਦੇ ਕਾਰਨ ਖੂਨ ਦਾ ਸੰਚਾਰ ਘੱਟ ਹੋਣ ਕਾਰਨ ਚਮੜੀ ਦੇ ਰੰਗ ਵਿੱਚ ਬਦਲਾਅ ਆ ਸਕਦਾ। ਜਦੋਂ ਸਰਕੂਲੇਸ਼ਨ ਜ਼ਿਆਦਾ ਵਿਗੜ ਜਾਂਦਾ ਅਤੇ ਖੂਨ ਦਾ ਪ੍ਰਵਾਹ ਅਤੇ ਆਕਸੀਜਨ ਘੱਟ ਜਾਂਦੀ ਹੈ, ਜਿਸ ਕਾਰਨ ਚਮੜੀ ਦਾ ਰੰਗ ਫਿੱਕਾ ਪੈ ਜਾਂਦਾ ਅਤੇ ਅਕਸਰ ਫਿੱਕੀ ਨੀਲੀ ਜਾਂ ਸਲੇਟੀ ਚਮੜੀ ਦਿਖਾਈ ਦਿੰਦੀ ਹੈ। ਵਾਲਾਂ ਦਾ ਝੜਨਾ ਅਤੇ ਨਹੁੰਆਂ ਦਾ ਭੁਰਭੁਰਾ ਹੋਣਾ, ਸਾਡੇ ਨੇਲਜ਼ ਜਿਹੜੇ ਨੇ ਉਹ ਵੀ ਬ੍ਰਿਟਲ ਹੋ ਜਾਂਦੇ ਆ। ਖਰਾਬ ਸਰਕੂਲੇਸ਼ਨ ਵਾਲਾਂ ਦੇ ਰੋਮ ਅਤੇ ਨਹੁੰਆਂ ਦੇ ਨੂੰ ਵੀ ਸਿਹਤਮੰਦ ਨੂੰ ਬਣਾਉਣ ਦੇ ਵਿੱਚ ਜਦੋਂ ਪ੍ਰੋਪਰ ਖੂਨ ਨਹੀਂ ਮਿਲਦਾ ਤਾਂ ਉਹਦੇ ਨਾਲ ਵੀ ਨਹੁੰ ਅਤੇ ਵਾਲ ਵੀ ਝੜਨੇ ਸ਼ੁਰੂ ਹੋ ਜਾਂਦੇ ਆ ਅਤੇ ਨਹੁੰ ਭੁਰਭੁਰੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਸਰਕੂਲੇਸ਼ਨ ਕਾਰਨ ਨਹੁੰਆਂ ਦਾ ਭੁਰਭੁਰਾ ਹੋਣਾ ਆਮ ਲੱਛਣ ਹੁੰਦਾ ਇੱਕ, ਅਤੇ ਵਾਲਾਂ ਦਾ ਝੜਨਾ। ਐਨਜ਼ਾਈਨਾ ਥੋੜ੍ਹੇ ਸਮੇਂ ਲਈ ਛਾਤੀ ਦੇ ਵਿੱਚ ਦਰਦ ਹੋ ਕੇ ਆਪੇ ਠੀਕ ਹੋ ਜਾਂਦੀ। ਖਰਾਬ ਸਰਕੂਲੇਸ਼ਨ ਦਿਲ ਨੂੰ ਜਿਹੜੇ ਭੋਜਨ ਦੇਣ ਵਾਲੀਆਂ ਜਾਂ ਦਿਲ ਨੂੰ ਖੁਰਾਕ ਦੇਣ ਵਾਲੀਆਂ ਜਿਹੜੀਆਂ ਧਮਨੀਆਂ, ਉਹ ਜਦੋਂ ਪ੍ਰਭਾਵਿਤ ਹੋ ਜਾਂਦੀਆਂ ਅਤੇ ਦਿਲ ਦੇ ਵਿੱਚ ਮਸਲ ਦੇ ਵਿੱਚ ਕੜਵੱਲ ਪੈ ਜਾਂਦੇ ਆ, ਐਨਜ਼ਾਈਨਾ, ਜਿਹਦਾ ਕਰਕੇ ਛਾਤੀ 'ਚ ਦਰਦ ਹੁੰਦੀ ਹੈ ਕੁਝ ਸਮੇਂ ਲਈ ਅਤੇ ਕਈ ਵਾਰ ਫਿਰ ਉਹ ਆਪੇ ਰੁਕ ਵੀ ਜਾਂਦੀ ਹੈ। ਅਤੇ ਜੇਕਰ ਉਹ ਸਰਕੂਲੇਸ਼ਨ ਜ਼ਿਆਦਾ ਪ੍ਰਭਾਵਿਤ ਹੁੰਦਾ ਤਾਂ ਫਿਰ ਦਿਲ ਦਾ ਦੌਰਾ ਵੀ ਪੈ ਜਾਂਦਾ, ਅਗਰ ਟਾਈਮਲੀ ਉਹਨਾਂ ਨੂੰ ਟਰੀਟ ਨਾ ਕੀਤਾ ਜਾਵੇ ਤਾਂ।
ਸਾਡੇ ਬੋਧਾਤਮਕ ਕੰਮ ਨੇ ਜਿਹੜੇ ਯਾਦਾਸ਼ਤ ਨਾਲ ਸੰਬੰਧਿਤ, ਉਹ ਵੀ ਕਮਜ਼ੋਰ ਹੋ ਜਾਂਦੇ, ਕਿਉਂਕਿ ਜਦੋਂ ਖਰਾਬ ਸਰਕੂਲੇਸ਼ਨ ਹੁੰਦਾ ਤਾਂ ਸਰੀਰ ਦੀਆਂ ਬਹੁਤ ਸਾਰੀਆਂ ਧਮਨੀਆਂ ਨੂੰ ਪ੍ਰਭਾਵਿਤ ਹੋ ਜਾਂਦੀਆਂ। ਇਸ ਲਈ ਦਿਮਾਗ ਦੇ ਵਿੱਚ ਵੀ ਖੂਨ ਦੀ ਪ੍ਰਵਾਹ ਦੀ ਕਮੀ ਹੋ ਜਾਂਦੀ ਹੈ। ਇਸ ਕਰਕੇ ਜਦੋਂ ਖੂਨ ਦਾ ਪ੍ਰਵਾਹ ਦਿਮਾਗ ਨੂੰ ਘੱਟ ਜਾਂਦਾ, ਆਕਸੀਜਨ ਘੱਟ ਜਾਂਦੀ ਹੈ, ਪੌਸ਼ਟਿਕ ਤੱਤ ਘੱਟ ਜਾਂਦੇ ਨੇ, ਤੇ ਉਹ ਵੀ ਜਿਹੜੀ ਸਾਡੀ ਯਾਦਦਾਸ਼ਤ ਨਾਲ ਸੰਬੰਧਿਤ ਵੀ ਕਮਜ਼ੋਰੀਆਂ ਆ ਜਾਂਦੀਆਂ। ਇਮਿਊਨਿਟੀ ਦਾ ਕਮਜ਼ੋਰ ਹੋ ਜਾਣਾ। ਜਦੋਂ ਸਾਡੀ ਸਰਕੂਲੇਸ਼ਨ ਠੀਕ ਨਹੀਂ ਹੁੰਦੀ ਤਾਂ ਸਰੀਰ ਦੇ ਵਿੱਚ ਇਮਿਊਨਿਟੀ ਸਿਸਟਮ ਵੀ ਪ੍ਰਭਾਵਿਤ ਹੋ ਜਾਂਦਾ, ਕਿਉਂਕਿ ਸਾਡੇ ਜਿਹੜੇ ਚਿੱਟੇ ਆਪਣੇ ਰਕਤਾਣੂ ਨੇ, ਵਾਈਟ ਬਲੱਡ ਸੈੱਲ, ਉਹ ਵੀ ਸਰੀਰ ਦੀ ਲਾਗ ਦੇ ਵਿਰੁੱਧ ਮੁੱਖ ਰੱਖਿਆ ਨੂੰ ਕੁਸ਼ਲਤਾ ਨਾਲ ਨਹੀਂ ਲਿਜਾਇਆ ਜਾਂਦਾ। ਉੱਥੇ ਵੀ ਫਿਰ ਜਿਹੜੀ ਇਮਿਊਨ ਸਿਸਟਮ ਜਿਹੜਾ ਵਾ ਉਹ ਪ੍ਰਭਾਵਿਤ ਹੋ ਜਾਂਦਾ, ਯਾਨੀ ਕਿ ਬਿਮਾਰੀਆਂ ਨਾਲ ਲੜਨ ਵਾਲੀ ਤਾਕਤ ਵੀ ਕਮਜ਼ੋਰ ਹੋ ਜਾਂਦੀ ਹੈ। ਅੰਤੜੀਆਂ ਦੀਆਂ ਗਤੀਵਿਧੀਆਂ ਵਿੱਚ ਬਹੁਤ ਰੁਕਾਵਟ ਪੈਂਦੀ ਹੈ। ਸਾਡੀਆਂ ਇੰਟੈਸਟਾਈਨ, ਹਾਜ਼ਮੇ ਨਾਲ ਸੰਬੰਧਿਤ ਜਿਹੜਾ ਸਿਸਟਮ ਹੈ, ਕਿਉਂਕਿ ਮਾੜੀ ਸਰਕੂਲੇਸ਼ਨ ਜਿਹੜੀ ਅੰਤੜੀਆਂ ਦੇ ਵਿੱਚ ਵੀ ਇਸਕੀਮੀਆ, ਇਸਕੀਮੀਆ ਮੀਨ ਖੂਨ ਦੀ ਕਮੀ ਦਾ ਕਾਰਨ ਬਣ ਜਾਂਦੀ ਹੈ। ਅੰਤੜੀਆਂ ਦੇ ਜਦੋਂ ਖੂਨ ਦੀ ਕਮੀ ਦੇ ਲੱਛਣ ਜਿਵੇਂ ਪੇਟ ਵਿੱਚ ਦਰਦ ਹੋ ਸਕਦੀ ਹੈ, ਉਲਟੀ ਆ ਸਕਦੀ ਹੈ ਜਾਂ ਦਿਲ ਕੱਚਾ ਹੋ ਸਕਦਾ, ਟੋਇਲਟ ਦੇ ਨਾਲ ਖੂਨ ਆ ਸਕਦਾ, ਲੂਜ਼ ਮੋਸ਼ਨ ਲੱਗ ਸਕਦੇ ਤੇ ਅੰਤੜੀਆਂ ਦੀ ਸੋਜ। ਇਹ ਕਈ ਵਾਰੀ ਹੋਰ ਐਮਰਜੈਂਸੀ ਵੀ ਸਾਨੂੰ ਉਹਦੀ ਜਿਹੜੀ ਆ ਡਾਕਟਰ ਕੋਲ ਜਾ ਕੇ ਟਰੀਟਮੈਂਟ ਕਰਵਾਉਣੀ ਪੈ ਜਾਂਦੀ ਹੈ। ਹੋਰ ਕਈ ਤਰ੍ਹਾਂ ਦੇ ਲੱਛਣ ਜਿਵੇਂ ਇਰੈਕਟਾਈਲ ਡਿਸਫੰਕਸ਼ਨ ਹੋ ਜਾਂਦੇ, ਨਮਰਦੀ ਜਿਹਨੂੰ ਅਸੀਂ ਨਪੁੰਸਕਤਾ ਕਹਿ ਦਿੰਦੇ ਹਾਂ, ਸੈਕਸੁਅਲੀ ਡਿਜ਼ਾਇਰ ਜਿਹੜੀ ਹੈ ਜਾਂ ਉਹ ਇਰੈਕਸ਼ਨ ਜਿਹੜੀ ਹੈ ਉਹ ਬਿਲਕੁਲ ਲੋਸ ਹੋ ਜਾਂਦੀ ਹੈ। ਮਸਲ ਜਿਹੜੇ ਨੇ ਉਹ ਮਸਲ ਸੁੰਗੜ ਜਾਂਦੇ ਆ, ਮਸਲ ਦੀ ਐਟਰੋਫੀ ਹੋ ਜਾਂਦੀ, ਬਹੁਤ ਛੋਟੇ ਹੋ ਜਾਂਦੇ ਮਸਲ ਤੁਹਾਡੇ ਜਲਦੀ ਜਲਦੀ ਲੋਸ ਹੋ ਕੇ। ਜ਼ਖਮ ਜਲਦੀ ਠੀਕ ਨਹੀਂ ਹੁੰਦੇ, ਖਾਸ ਕਰਕੇ ਲੱਤਾਂ ਦੇ, ਜਾਂ ਬਹੁਤ ਸਲੋ ਠੀਕ ਹੁੰਦੇ, ਹੀਲਿੰਗ ਬੜੀ ਘੱਟ ਜਾਂਦੀ, ਕਿਉਂਕਿ ਜਿੱਥੇ ਖੂਨ ਦਾ ਸਰਕਲ ਘੱਟ ਗਿਆ ਉੱਥੇ ਜ਼ਖਮ ਵੀ ਜਲਦੀ ਠੀਕ ਨਹੀਂ ਹੋਣੇ। ਹੁਣ ਖੂਨ ਦੇ ਪ੍ਰਵਾਹ ਦੀ ਘਾਟ ਜਾਂ ਡੈਡ ਟਿਸ਼ੂ ਹੋ ਜਾਂਦੇ ਆ, ਕਈ ਵਾਰੀ ਬਾਅਦ ਦੇ ਵਿੱਚ ਫਿਰ ਉਹ ਗੈਂਗਰੀਨ ਵੀ ਬਣ ਜਾਂਦੀ ਹੈ ਅਤੇ ਔਰਗਨ ਨੂੰ ਕੱਟਣ ਤੱਕ ਵੀ ਜਿਹੜੀ ਆ ਨੌਬਤ ਆ ਸਕਦੀ ਹੈ। ਇਸ ਤੋਂ ਇਲਾਵਾ ਹੋਰ ਮਤਲਬ ਮਾੜੇ ਸਰਕੂਲੇਸ਼ਨ ਦੇ ਜਿਹੜੇ ਕੋਈ ਮੌਜੂਦ ਸਥਿਤੀਆਂ ਹੁੰਦੀਆਂ ਨੇ, ਖੂਨ ਸੰਸਾਰ ਜਿਹੜੇ ਸੰਚਾਰ ਨੂੰ ਵਿਗਾੜ ਦਿੰਦੇ, ਜਿਵੇਂ ਕਿਸੇ ਨੂੰ ਸ਼ੂਗਰ ਦਾ ਰੋਗ ਹੈ ਜਾਂ ਇੱਕ ਲੰਬੋ ਸੈਕਰਲ ਡਿਸੀਜ਼ ਹੁੰਦੀ ਹੈ, ਪਿੱਠ ਦੇ ਹੇਠਲੇ ਹਿੱਸੇ ਦੇ ਜਿਹੜੇ ਸੈਕਰਮ ਨੂੰ ਪ੍ਰਭਾਵਿਤ ਕਰਨ ਵਾਲੀਆਂ ਕੁਝ ਬਿਮਾਰੀਆਂ ਹੁੰਦੀਆਂ, ਉਹਨਾਂ ਦੇ ਕਾਰਨ ਵੀ ਹੋ ਜਾਂਦਾ। ਜ਼ਿਆਦਾ ਉਮਰ ਜਿਹੜੀ 60 ਸਾਲ ਤੋਂ ਜਦੋਂ ਉੱਪਰ ਹੋ ਜਾਂਦੀ, ਉਦੋਂ ਵੀ ਸਰਕਲ ਵਿਗੜ ਜਾਂਦਾ। ਬਲੱਡ ਪ੍ਰੈਸ਼ਰ ਦਾ ਵਧਣਾ, ਜ਼ਿਆਦਾ ਕੋਲੈਸਟਰੋਲ ਦਾ, ਬੈਡ ਕੋਲੈਸਟਰੋਲ ਦਾ ਖਾਸ ਕਰਕੇ ਜ਼ਿਆਦਾ ਵਧਣਾ, ਵਜ਼ਨ ਦਾ ਲੋੜ ਤੋਂ ਜ਼ਿਆਦਾ ਹੋਣਾ, ਤੰਬਾਕੂ ਦੀ ਬਹੁਤ ਜ਼ਿਆਦਾ ਵਰਤੋਂ ਕਰਨਾ, ਤੇ ਇਸ ਕਰਕੇ ਇਹ ਹੋ ਜਾਂਦਾ। ਅਗਰ ਤੁਹਾਨੂੰ ਵੀ ਇੱਦਾਂ ਦੇ ਕੋਈ ਲੱਛਣ ਆਉਂਦੇ ਆ, ਤੁਹਾਨੂੰ ਤੁਹਾਡਾ ਬਲੱਡ ਪ੍ਰੈਸ਼ਰ ਵੀ ਵੱਧਦਾ, ਤੁਹਾਨੂੰ ਸ਼ੂਗਰ ਦੇ ਰੋਗ ਵੀ ਆ ਜਾਂ ਤੁਹਾਨੂੰ ਹੋਰ ਵੀ ਕੁਝ ਹੈ, ਕਿ ਤੁਹਾਨੂੰ ਇੱਦਾਂ ਦੀਆਂ ਨਿਸ਼ਾਨੀਆਂ ਆਉਂਦੀਆਂ, ਤੇ ਜ਼ਰੂਰ ਤੁਸੀਂ ਟਾਈਮਲੀ ਜਾ ਕੇ ਆਪਣੇ ਡਾਕਟਰ ਦੀ ਸਲਾਹ ਲੈ ਕੇ, ਲੋੜੀਂਦੇ ਟੈਸਟ ਕਰਵਾ ਕੇ, ਫਿਰ ਆਪਣਾ ਜੋ ਵੀ ਟਰੀਟਮੈਂਟ ਨਾਲ ਚੱਲਣਾ, ਉਹ ਡਾਕਟਰ ਦੀ ਸਲਾਹ ਨਾਲ ਦਵਾਈਆਂ ਵੀ, ਪਰਹੇਜ਼ ਵੀ, ਖਾਣ ਪੀਣ ਦਾ, ਐਕਸਰਸਾਈਜ਼, ਜੋ ਕੁਛ ਵੀ ਕਰਨਾ ਉਹ ਤੁਹਾਨੂੰ ਕਰਨਾ ਪੈਂਦਾ। ਪਰ ਮੇਨ ਇਹਦੇ ਵਿੱਚ ਹੈ ਅਸੀਂ ਬਚਾਅ ਕਿਵੇਂ ਕਰ ਸਕਦੇ ਹਾਂ? ਤੰਬਾਕੂ ਤੋਂ ਪਰਹੇਜ਼ ਕਰੋ, ਦਿਲ ਨੂੰ ਲੋੜੀਂਦੀ ਸਿਹਤਮੰਦ ਖੁਰਾਕ ਲਓ, ਤੁਸੀਂ ਐਕਸਰਸਾਈਜ਼ ਕਰਦੇ ਰਹੋ ਆਪਣੀ ਕੰਟੀਨਿਊ, ਸਿਹਤਮੰਦ ਵਜ਼ਨ ਬਣਾ ਕੇ ਰੱਖੋ। ਬਲੱਡ ਪ੍ਰੈਸ਼ਰ, ਸ਼ੂਗਰ ਜਾਂ ਹੋਰ ਕੋਲੈਸਟਰੋਲ ਅਗਰ ਤੁਹਾਡਾ ਵਧਿਆ ਹੋਇਆ, ਇੱਦਾਂ ਦੀਆਂ ਬਿਮਾਰੀਆਂ ਨੂੰ ਬੜੇ ਧਿਆਨ ਨਾਲ ਡਾਕਟਰ ਦੀ ਸਲਾਹ ਨਾਲ ਦਵਾਈਆਂ ਅਤੇ ਖੁਰਾਕ ਦਾ ਕੀ ਲੈਣਾ ਕੀ ਨਹੀਂ ਲੈਣਾ, ਆਪਣੀ ਜੀਵਨ ਸ਼ੈਲੀ ਵਿੱਚ ਬਦਲਾਅ ਕਰਨਾ ਵੀ ਖੂਨ ਜਿਹੜਾ ਦਾ ਸਰਕਲ ਖਰਾਬ ਹੋਏ ਨੂੰ ਸੁਧਾਰ ਸਕਦਾ। ਯਾਨੀ ਕਿ ਖਾਣ ਪੀਣ ਦੇ ਵਿੱਚ ਤਬਦੀਲੀ ਲੋੜੀਂਦੀ ਕਰਕੇ, ਫਿਜ਼ੀਕਲ ਜਿਹੜੀ ਐਕਟੀਵਿਟੀ ਕਰਕੇ, ਐਕਸਰਸਾਈਜ਼ ਵਗੈਰਾ ਕਰਕੇ ਜਿੰਨੀ ਕੁ ਲੋੜੀਂਦੀ ਹੈ ਤੁਹਾਡੇ ਡਾਕਟਰ ਦੀ ਸਲਾਹ ਨਾਲ ਅਤੇ ਕਰ ਲੈਣਾ, ਜਾਂ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਤੁਸੀਂ ਆਪਣੀਆਂ ਐਕਟੀਵਿਟੀਜ਼ ਨੂੰ ਐਕਟਿਵ ਕਰਕੇ ਆਪਣੇ ਸਰੀਰ ਨੂੰ, ਖਾਣ ਪੀਣ ਦਾ ਸੁਧਾਰ, ਡਾਕਟਰ ਦੀ ਸਲਾਹ ਦੇ ਨਾਲ ਦਵਾਈਆਂ ਲੈ ਕੇ ਤੁਸੀਂ ਕਾਫੀ ਹੱਦ ਤੱਕ ਇਸ ਨਾਮੁਰਾਦ ਬਿਮਾਰੀ ਤੋਂ ਬਚ ਸਕਦੇ ਹੋ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਅੱਜ 3-4 ਦਿਨ ਦਾ ਗੈਪ ਪੈ ਗਿਆ ਕਿਸੇ ਜ਼ਰੂਰੀ ਕੰਮ ਕਰਕੇ। ਤੇ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਕੱਲ੍ਹ ਨੂੰ ਫੇਰ ਕੋਈ ਨਾ ਕੋਈ ਵੀਡੀਓ ਜਾਂ ਸ਼ਾਮ ਨੂੰ ਇੱਕ ਪਾਵਾਂਗੇ। ਤੇ ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ, ਪਸੰਦ ਆਵੇਗਾ। ਸ਼ੁਕਰੀਆ।